Diljit Dosanjh ਲਾ ਲਓ, Karan Aujla ਲਾ ਲਓ, ਤੁਸੀਂ ਲਾ ਲਓ, ਹਨਾ, ਤੁਹਾਡੇ ਸਾਰਿਆਂ ਦੇ ਸ਼ੋਅ ਫੁੱਲ ਜਾਂਦੇ ਨੇ।
ਹਾਂਜੀ।
ਮਤਲਬ ਪੰਜਾਬ ਜਿਹਨੂੰ ਆਪਾਂ ਕਹਿੰਦੇ ਆ ਕਿ ਸਾਡਾ ਯਾਰ 2% ਤਾਂ ਹਿੱਸਾ ਹੈ ਸਾਰਾ ਇੱਥੇ ਦਾ, ਪਰ ਉਹ 2% ਨੇ ਤਬਾਹੀ ਮਚਾਈ ਪਈ ਹੈ ਪੂਰੇ ਪਾਸੇ। ਇਹ ਤੁਹਾਨੂੰ ਲੱਗਦਾ ਹੈ ਕਿ ਇਹ ਕਿਵੇਂ ਹੋਇਆ? ਮਤਲਬ ਬਾਕੀ ਸਟੇਟਸ ਵੀ ਹੈ, ਉਹਨਾਂ ਦੀ ਵੀ ਲੈਂਗੁਏਜ ਹੈ, ਉਹਨਾਂ ਦੇ ਵੀ ਆਪਣੇ ਲੋਕ ਗੀਤ ਹੈ, ਪਰ ਪੰਜਾਬੀ ਤੇ ਪੰਜਾਬੀਅਤ ਇੰਨੀ ਉੱਚੇ ਮੁਕਾਮ ਤੱਕ ਪਹੁੰਚੀ ਕਿਵੇਂ? ਇਹ ਬਾਲੀਵੁੱਡ ਵਾਲੇ ਵੀ ਸੋਚਦੇ ਹੋਣੇ ਪੱਕਾ।
ਦੇਖੋ, ਬਾਲੀਵੁੱਡ ਦੇ ਵਿੱਚ ਤਾਂ ਬਹੁਤ ਇਨੀਸ਼ੀਅਲ ਸਟੇਜ ਤੋਂ ਹੀ ਸਾਡੇ ਗੀਤ ਵੱਜਦੇ ਰਹੇ ਆ।
ਹੂੰ ਹੂੰ ਵੱਜਦੇ ਰਹੇ। ਹੂੰ
ਮੈਂ ਤੁਹਾਨੂੰ ਦੱਸਦਾ, ਜਿੱਦਾਂ ਮੇਰੀ ਜ਼ਿੰਦਗੀ ਦੇ ਨਾ ਤਿੰਨ ਕੋਟਸ ਨੇ ਸਟਰੋਂਗ।
ਹੂੰ ਹੂੰ
ਇੱਕ ਕਿਤੋਂ ਆਇਆ ਹੋਇਆ, ਦੋ ਮੇਰੇ ਆਪਣੇ ਘੜੇ ਹੋਏ ਆ, ਪਰ ਉਹ ਉਹਦੀਆਂ ਅਗਲੀਆਂ ਹੀ ਸਿਨਫਾਂ ਨੇ, ਪ੍ਰੋਸੀਜਰ ਨੇ, ਪ੍ਰੋਸੈਸ ਚੀਜ਼ਾਂ ਨੇ।
ਹੂੰ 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 ਹੂੰ
ਪਹਿਲੀ ਸੀਗੀ ਕਿ ਮਾਈਂਡ ਸੈਟ is everything. ਮੈਂ ਸਰ, ਮੇਰੇ ਖਿਆਲ 'ਚ 3 ਜਾਂ 3.5 ਸਾਲ ਮੇਰੇ ਫੋਨ ਦਾ ਸਕਰੀਨ ਸੇਵਰ ਰਿਹਾ ਉਹ।
ਹੂੰ ਹੂੰ ਹੂੰ
ਮੈਨੂੰ ਲੱਗਦਾ ਸੀ ਕਿ ਦੁਨੀਆ ਦੀ ਸਭ ਤੋਂ ਵੱਡੀ ਕੋਟ ਹੈ ਇਹ, ਮਾਈਂਡ ਸੈਟ is everything.
ਹੂੰ Everything.
ਫਿਰ 3 ਸਾਲ ਬਾਅਦ ਮੈਨੂੰ ਲੱਗਿਆ ਕਿ ਨਹੀਂ,
ਹੂੰ
ਪ੍ਰਾਇਓਰਿਟੀ is everything.
ਓਏ ਹੋਏ, ਚੇਂਜ ਹੋ ਗਿਆ ਫਿਰ।
ਚੇਂਜ ਹੋ ਗਿਆ। ਫਿਰ ਮੈਨੂੰ ਲੱਗਦਾ ਸਾਲ ਡੇਢ ਸਾਲ ਹੋ ਰਿਹਾ, ਫਿਰ ਥਰਡ ਆਇਆ ਕਿ ਨਹੀਂ, ਪਰਸੈਪਸ਼ਨ is everything.
ਹੂੰ ਓਏ ਹੋਏ, ਜੋ ਬਣਾਤੀ।
ਇਹ ਹੁਣ ਤੀਜੀ ਆ।
ਹੂੰ
ਤੇ ਉਸ ਤੋਂ ਬਾਅਦ ਮੈਂ ਚਲੋ ਅਗਲੀ ਗੱਲ ਤੁਹਾਨੂੰ ਫਿਰ ਦੱਸੂਗਾ। ਵਿਕਾਸ ਦਿਵਿਆ ਕੀਰਤੀ ਮੇਰੇ ਬੜੇ ਅਜ਼ੀਜ਼ ਦੋਸਤ ਹੈ, ਅਸੀਂ ਬੈਠੇ, ਮੈਂ ਉਹਨਾਂ ਨੂੰ ਇਹ ਗੱਲ ਸੇਮ ਦੱਸੀ।
ਹੂੰ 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 ਹੂੰ
ਕਹਿੰਦੇ, "अब आपका पता कौन सा आएगा ਚੌਥਾ?"
ਹੂੰ ਹੂੰ
मैंने कहा, ਕੌਣ? ਕਿ ਨਥਿੰਗ is everything, ਕਿ ਕੁਝ ਵੀ ਸਾਰਾ ਕੁਝ ਨਹੀਂ ਹੈ।
ਓਏ ਹੋਏ, ਕੁਝ ਵੀ ਨਹੀਂ। ਹਾਂ।
ਮੈਂ ਕਿਹਾ ਜੀ ਚਲੋ ਠੀਕ ਹੈ, ਇਹ ਵੀ ਹੋ ਸਕਦਾ, ਪਰ ਫਿਲਹਾਲ ਮੈਂ ਹੈਗਾ ਪਰਸੈਪਸ਼ਨ।
ਹੂੰ ਹੂੰ
ਪਰਸੈਪਸ਼ਨ ਕੀ ਹੈ? ਸਾਡੀ ਪੰਜਾਬੀ ਕਮਿਊਨਿਟੀ ਦੀ, ਕੌਮ ਦੀ ਇਹ ਪਰਸੈਪਸ਼ਨ ਕ੍ਰੀਏਟਡ ਹੈ ਕਿ ਬਹੁਤ ਹੀ ਫਰਾਖ ਦਿਲ, ਖੁੱਲੇ ਹੱਸਣ ਵਾਲੇ, ਖੁੱਲ੍ਹ ਕੇ ਗਾਉਣ ਵਾਲੇ, ਖੁੱਲ੍ਹ ਕੇ ਖਾਣ ਪੀਣ ਵਾਲੇ, ਭੰਗੜੇ ਪਾਉਣ ਵਾਲੇ, ਨੱਚਣ ਵਾਲੇ, ਇੰਜੋਏ ਕਰਨ ਵਾਲੇ, ਹਰੇਕ ਔਖਿਆਈ ਨੂੰ ਸੀਨਿਆਂ ਉੱਤੇ ਸਹਿਣ ਵਾਲੇ ਲੋਕ ਨੇ, ਜਿਹੜੇ ਕਿ ਹੈਗੇ ਵੀ ਹੈ, ਔਰ ਬੜੀ ਪੋਜ਼ਿਟਿਵ ਪਰਸੈਪਸ਼ਨ ਸਾਰੇ ਮੁਲਕ ਦੇ ਵਿੱਚ ਉਹ ਬਣੀ ਹੋਈ ਹੈ।
ਹੂੰ ਹੂੰ ਖੁੱਲ੍ਹ ਦਿਲੀ ਵਾਲੇ। ਹੂੰ ਹੂੰ ਇੰਜੋਏ ਕਰਨ ਲਈ ਕੌਮ। ਹੂੰ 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 ਹੈਗੇ ਵੀ ਆ। ਹੂੰ ਹੂੰ ਹੂੰ
ਹੁਣ ਜਦੋਂ ਕੋਈ ਸਾਡਾ ਫਨਕਾਰ ਉਸ ਫਰਾਖ ਦਿਲੀ ਨੂੰ ਕਿਸੇ ਸਟੇਜ ਤੇ ਡਿਸਪਲੇ ਕਰ ਦਿੰਦਾ, ਉਹਨਾਂ ਨੂੰ ਲੱਗਦਾ ਕਿ ਰਿਪਰੈਜ਼ੈਂਟੇਸ਼ਨ ਮਿਲ ਗਈ ਸਾਨੂੰ,
ਵਾਹ, ਮਿਲ ਗਈ। ਹੂੰ
ਔਰ ਐਡੀਆਂ ਖੁੱਲੀਆਂ ਬਾਹਾਂ ਕਰਕੇ ਉਹ ਤੁਹਾਨੂੰ ਸਵੀਕਾਰ ਕਰਦੇ ਆ, ਜਿਹੜੀ ਕਿ ਵਡਿਆਈ ਆ ਕਿਸੇ ਕਮਿਊਨਿਟੀ ਦੀ, ਚਾਹੇ ਗੁਜਰਾਤੀਆਂ ਦੀ, ਚਾਹੇ ਮਰਾਠਿਆਂ ਦੀ, ਚਾਹੇ ਸਾਊਥ ਇੰਡੀਅਨ ਦੀ, ਜਿੰਨੀਆਂ ਵੀ ਕਮਿਊਨਿਟੀਆਂ ਨੇ ਸਾਡੇ ਤੇ, ਜੇਕਰ ਉਹ ਸਾਨੂੰ ਆਪਣੇ ਲੋਕ ਸਮਝ ਕੇ, ਆਪਣੇ ਵਰਗਾ ਸਮਝ ਕੇ ਵਡਿਆਉਂਦੇ ਨੇ, ਤੁਹਾਡੇ ਕੌਂਸਰਟ 'ਚ ਆਉਂਦੇ ਨੇ, ਸੁਣਦੇ ਨੇ, ਤਾੜੀਆਂ ਮਾਰਦੇ ਨੇ, ਹੱਸਦੇ ਨੇ, ਫੈਂਡਮ ਸ਼ੋਅ ਕਰਦੇ ਆ, ਐਡਮੀਰੇਸ਼ਨ ਦਿੰਦੇ ਆ, ਇਹਦਾ ਮਤਲਬ ਕਿ ਸਾਨੂੰ ਉਹਨਾਂ ਦੀ ਵਡਿਆਈ ਔਰ ਉਹਨਾਂ ਦੀ ਫਰਾਖ ਦਿਲੀ ਨੂੰ ਵੀ ਸਲਾਉਣਾ ਚਾਹੀਦਾ।
ਹੂੰ ਹੂੰ ਵਡਿਆਈ ਆ, ਯੈਸ। ਹੂੰ ਹੂੰ ਬਿਲਕੁਲ ਠੀਕ। ਹੂੰ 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 ਸਲਾਉਣਾ ਚਾਹੀਦਾ, ਬਿਲਕੁਲ ਠੀਕ।
ਹਾਂਜੀ।
ਸਰਤਾਜ ਭਾਜੀ, ਤੁਹਾਨੂੰ ਸ਼ੋਜ਼ ਕਰਕੇ, ਗਾਣੇ ਗਾ ਕੇ, ਐਲਬਮ ਕੱਢ ਕੇ ਜ਼ਿਆਦਾ ਮਜ਼ਾ ਆਉਂਦਾ ਜਾਂ ਐਕਟਿੰਗ ਕਰਕੇ ਜ਼ਿਆਦਾ ਮਜ਼ਾ ਆਉਂਦਾ?
ਸ਼ੋਜ਼।
ਕਿਉਂਕਿ ਤਸੱਲੀ ਜਿਹੜੀ ਹੈ ਦਿਲ ਦੀ ਨਾ, ਉਹ ਤੁਹਾਡੀ ਬੇਸਿਕ ਜ਼ਰੂਰੀ ਹੈ।
ਉਹ ਮੇਰਾ ਤਾਂ ਦੇਖੋ, ਮੈਂ ਤੇ ਸਟੇਜ ਦਾ ਆਰਟਿਸਟ ਹਾਂ ਜੀ।
ਹਾਂ।
ਮੇਰੇ ਲਈ ਸਟੇਜ ਸਭ ਤੋਂ ਵੱਡੀ ਚੀਜ਼ ਹੈ, ਬਾਕੀ ਸਾਰੀਆਂ ਚੀਜ਼ਾਂ ਸੈਕੰਡਰੀ ਨੇ।
ਹੂੰ ਹੂੰ
ਇਹ ਜ਼ਰੂਰ ਹੈ ਕਿ ਮੈਂ ਸਟੇਜ ਤੋਂ ਵੀ ਪਹਿਲਾਂ ਜੇਕਰ ਕੋਈ ਗੱਲ ਹੈ ਤੇ ਉਹ ਸ਼ਾਇਰੀ ਹੈ।
ਹੂੰ
ਮੈਂ ਆਪਣੇ ਆਪ ਨੂੰ ਜਿੰਨਾ ਕੁ ਜੋਗਾ ਹੈਗਾ ਸ਼ਾਇਰ ਪਹਿਲਾਂ ਸਮਝਦਾ, ਫਿਰ ਗਵੱਈਆ, ਮਤਲਬ ਪਰਫਾਰਮਰ, ਫਿਰ ਥਰਡ ਡਾਇਮੈਂਸ਼ਨ ਆ ਕੋਈ ਐਕਟਿੰਗ ਦੀ।
ਹੂੰ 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 ਹੂੰ।